ਕਬੀਰ ਊਜਲ ਪਹਿਰੇ ਕਾਪਰੇ, ਪਾਨ ਸੁਪਾਰੀ ਖਾਹੇ, ਏਕਸ ਹਰ ਕੇ ਨਾਮ ਬਿਨ ਬਾਧੇ ਜਮਪੁਰ ਜਾਹੇ। ਗੁਰੂ ਪਿਆਰਿਓ, ਭਗਤ ਕਬੀਰ ਜੀ ਦਾ ਇਹ ਚੌਂਤੀਵਾਂ ਸ਼ਲੋਕ ਹੈ। ਇਸ ਸ਼ਲੋਕ ਦੇ ਪਿੱਛੇ ਜਦੋਂ ਝਾਤ ਮਾਰੀਏ ਕਿ ਕੀ ਇਤਿਹਾਸ ਹੈ ਇਸ ਸ਼ਲੋਕ ਦਾ, ਤਾਂ ਬਾਬਾ ਕਬੀਰ ਜੀ ਦੇ ਜੀਵਨ ਵਿੱਚ ਇਸ ਸ਼ਲੋਕ ਦਾ ਜ਼ਿਕਰ ਆਇਆ ਕਿ ਇੱਕ ਦਿਨ ਦੀ ਗੱਲ ਹੈ, ਬਾਬਾ ਕਬੀਰ ਜੀ ਕੀ ਦੇਖਦੇ ਨੇ ਕਿ ਇੱਕ ਵਿਕਾਰੀ ਆਦਮੀ ਬੜੇ ਸੋਹਣੇ ਚਿੱਟੇ ਬਸਤਰ ਪਹਿਨੇ ਹੋਏ ਨੇ ਤੇ ਉਹਨਾਂ ਮੂੰਹ ਦੇ ਵਿੱਚ ਉਸਨੇ ਪਾਨਾਂ ਦਾ ਬੀੜਾ ਲਿਆ ਹੋਇਆ ਹੈ, ਇੱਧਰ ਉੱਧਰ ਥੁੱਕਦਾ ਫਿਰਦਾ ਹੈ ਅਤੇ ਇੱਧਰ ਉੱਧਰ ਘੁੰਮਦਾ ਹੋਇਆ ਉਹ ਕਦੇ ਕਿਸੇ ਪਾਸੇ ਥੁੱਕਦਾ, ਕਦੇ ਕਿਸੇ ਪਾਸੇ ਥੁੱਕਦਾ। ਤੇ ਜਿਹੜੇ ਸੂਝਵਾਨ ਸਿਆਣੇ ਲੋਕ ਉਧਰ ਦੀ ਲੰਘ ਰਹੇ ਸੀ ਨਾ, ਉਹ ਉਸ ਬੰਦੇ ਵੱਲ, ਉਸ ਮਨੁੱਖ ਵੱਲ, ਉਸ ਨੌਜਵਾਨ ਵੱਲ ਨਫ਼ਰਤ ਭਰੀ ਨਿਗਾਹ ਦੇ ਨਾਲ ਤੱਕ ਰਹੇ ਸੀ ਕਿ ਕੈਸਾ ਆਦਮੀ ਹੈ ਇਹ, ਥੁੱਕਣ ਲੱਗਿਆ ਆਸਾ ਪਾਸਾ ਵੀ ਨਹੀਂ ਦੇਖਦਾ, ਕਿੰਨਾ ਇਹ ਜਵਾਨੀ ਦੇ ਨਸ਼ੇ ਵਿੱਚ ਚੂਰ ਹੈ, ਕਿੰਨਾ ਇਹਨੂੰ ਜਵਾਨੀ ਦਾ ਫਤੂਰ ਚੜ੍ਹਿਆ ਹੋਇਆ ਹੈ, ਕਿੰਨਾ ਇਸ ਨੂੰ ਪੈਸੇ ਦਾ ਫਤੂਰ ਚੜ੍ਹਿਆ ਹੋਇਆ ਹੈ, ਹੰਕਾਰੀ ਹੈ। ਤੋ ਗੁਰੂ ਪਿਆਰਿਓ, ਬਾਬਾ ਕਬੀਰ ਜੀ ਨੇ ਸਾਰਾ ਕੁਝ ਦੇਖਿਆ, ਉਸ ਨੌਜਵਾਨ ਵੱਲ ਵੀ ਦੇਖਿਆ, ਉਸ ਵਿਕਾਰੀ ਆਦਮੀ ਵੱਲ ਦੇਖਿਆ ਜਿਹੜਾ ਪਾਨਾਂ ਦਾ ਬੀੜਾ ਮੂੰਹ ਵਿੱਚ ਲਿਆ ਹੋਇਆ ਹੈ, ਸੋਹਣੇ ਚਿੱਟੇ ਬਸਤਰ ਪਹਿਨੇ ਹੋਏ ਨੇ। ਦੇਖਣ ਤੋਂ ਪਤਾ ਲੱਗਦਾ ਸੀ ਕਿ ਚੰਗੇ ਪਹੁੰਚ ਵਾਲੇ, ਚੰਗੇ ਸਰ ਦੇ ਪਰਿਵਾਰ ਦੇ ਵਿੱਚੋਂ ਹੈ, ਪਰ ਉਸ ਦੀਆਂ ਆਦਤਾਂ ਵੇਖ ਕੇ ਹੈਰਾਨੀ ਹੁੰਦੀ ਸੀ ਕਿ ਇਹ ਕਿਸੇ ਨੂੰ ਕੁਝ ਜਾਣਦਾ ਹੀ ਨਹੀਂ, ਕਿੰਨਾ ਹੰਕਾਰ ਚੜ੍ਹਿਆ ਹੋਇਆ ਹੈ ਇਸ ਦੇ ਦਿਮਾਗ ਨੂੰ ਕਿ ਪਾਨਾਂ ਦਾ ਬੀੜਾ ਚੱਬ ਰਿਹਾ ਹੈ, ਜਿੱਥੇ ਜੀ ਕਰਦਾ ਹੈ ਥੁੱਕ ਰਿਹਾ ਹੈ। ਗੁਰੂ ਪਿਆਰਿਓ, ਅੱਜ ਵੀ ਅਜਿਹਾ ਵੇਖਣ ਨੂੰ ਮਿਲਦਾ ਜਦੋਂ ਅਸੀਂ ਰੇਲ ਰਾਹੀਂ ਸਫ਼ਰ ਕਰਦੇ ਹਾਂ ਜਾਂ ਜਨ ਜਨਤਕ ਥਾਵਾਂ ਤੇ ਦੇਖਦੇ ਹਾਂ ਨਾ, ਤਾਂ ਜੋ ਸਰਕਾਰਾਂ ਨੇ ਸਾਡੀ ਸਹੂਲਤ ਵਾਸਤੇ ਜੋ ਕੁਝ ਵੀ ਬਣਾਇਆ, ਰੇਲਾਂ ਬਣਾਈਆਂ, ਬੱਸਾਂ ਬਣਾਈਆਂ, ਹੋਰ ਜਨਤਕ ਥਾਵਾਂ ਬਣਾਈਆਂ, ਅੱਡੇ ਬਣਾਏ, ਰੇਲਵੇ ਸਟੇਸ਼ਨ ਬਣਾਏ, ਉਹਨਾਂ ਦੇ ਵਿੱਚ ਐਸੇ ਹੀ ਵਿਕਾਰੀ ਲੋਕਾਂ ਨੇ ਗੰਦ ਪਾ ਛੱਡਿਆ ਹੈ। ਹੈਰਾਨੀ ਹੁੰਦੀ ਹੈ ਮਨੁੱਖਤਾ ਦੇ ਗਿਰਦੇ ਹੋਏ ਮਿਆਰ ਨੂੰ ਦੇਖ ਕੇ।
ਕਿ ਸਰਕਾਰਾਂ ਇਹ ਚੀਜ਼ਾਂ ਸਾਡੀ ਸਹੂਲਤ ਵਾਸਤੇ ਬਣਾਉਂਦੀਆਂ ਨੇ, ਪਰ ਇਹਨਾਂ ਦੀ ਸੰਭਾਲ ਕਰਨੀ ਤਾਂ ਹਰ ਇੱਕ ਨਾਗਰਿਕ ਦੀ ਬਣਦੀ ਹੈ ਨਾ। ਇਹਨਾਂ ਦੀ ਸੰਭਾਲ ਤਾਂ ਆਪਾਂ ਕਰਨੀ ਹੈ, ਪਰ ਅਸੀਂ ਲੋਕ ਉਹਨਾਂ ਥਾਵਾਂ ਤੇ ਜਾਂਦੇ ਹਾਂ ਤੇ ਗੰਦ ਪਾ ਕੇ ਆ ਜਾਂਦੇ ਹਾਂ। ਸਾਨੂੰ ਵੀ ਇਸ ਸ਼ਲੋਕ ਤੋਂ ਸੂਝ ਲੈਣੀ ਚਾਹੀਦੀ ਹੈ, ਸੇਧ ਲੈਣੀ ਚਾਹੀਦੀ ਹੈ। ਬਾਬਾ ਕਬੀਰ ਜੀ ਕਹਿਣ ਲੱਗੇ, ਕਬੀਰ ਊਜਲ ਪਹਿਰੇ ਕਾਪਰੇ ਪਾਨ ਸੁਪਾਰੀ ਖਾਹੇ। ਉਸ ਇਨਸਾਨ ਨੂੰ ਨਾ, ਉਸ ਨੌਜਵਾਨ ਨੂੰ ਭਗਤੀ ਵਾਲੇ ਰਸਤੇ ਤੇ ਲਿਆਉਣ ਵਾਸਤੇ ਬਾਬਾ ਕਬੀਰ ਜੀ ਉਸ ਨੂੰ ਸੰਬੋਧਨ ਕਰਕੇ ਇਸ ਸ਼ਲੋਕ ਉਚਾਰਨ ਕਰਨ ਲੱਗੇ। ਕਹਿਣ ਲੱਗੇ, ਕਬੀਰ ਊਜਲ ਪਹਿਰੇ ਕਾਪਰੇ ਪਾਨ ਸੁਪਾਰੀ ਖਾਹੇ, ਕਿ ਸਰੀਰ ਦੇ ਉੱਪਰ ਚਿੱਟੇ ਬਸਤਰ ਪਹਿਨ ਲਏ ਤੇ ਮੁਖ ਦੇ ਵਿੱਚ ਪਾਨਾਂ ਦਾ ਬੀੜਾ ਚੱਬਦੇ ਨੇ। ਏਕਸ ਹਰ ਕੇ ਨਾਮ ਬਿਨ, ਪਰ ਇੱਕ ਪਰਮਾਤਮਾ ਦੇ ਨਾਮ ਤੋਂ ਬਿਨਾਂ, ਇੱਕ ਵਾਹਿਗੁਰੂ ਦਾ ਨਾਮ ਜਪਣ ਤੋਂ ਬਿਨਾਂ, ਬਾਧੇ ਜਮਪੁਰ ਜਾਹੇ। ਜੋ ਰੱਬ ਦੀਆਂ ਦਿੱਤੀਆਂ ਦਾਤਾਂ ਦੀ ਕਦਰ ਨਹੀਂ ਕਰਦੇ, ਉਹ ਸਤਿਗੁਰੂ ਕਹਿੰਦੇ, ਬਾਬਾ ਕਬੀਰ ਜੀ ਕਹਿੰਦੇ, ਉਹ ਜਮਾਂ ਦੇ ਬੰਨੇ ਹੋਏ ਕੈਦੀਆਂ ਦੇ ਵਾਂਗ ਬੰਨੇ ਹੋਏ ਜਮਾਂ ਦੀ ਪੁਰੀ ਵਿੱਚ ਦੁੱਖ ਸਹਾਰਨਗੇ। ਕਹਿਣ ਤੋਂ ਭਾਵ ਪਰਮਾਤਮਾ ਨੇ ਸਾਨੂੰ ਇਹ ਸੋਹਣਾ ਸਰੀਰ ਦਿੱਤਾ, ਸੋਹਣੇ ਬਸਤਰ ਦਿੱਤੇ, ਚੰਗੀ ਗੱਲ ਹੈ, ਤਾਂ ਐਸੇ ਨਸ਼ੇ ਨਾ ਕਰੋ। ਇਹ ਜੋ ਪਾਨ ਚੱਬਣਾ, ਇਹ ਜੋ ਹੋਰ ਨਸ਼ੇ ਕਰਨੇ, ਤੰਬਾਕੂ ਆਦਿ ਵਰਤਣਾ ਤੇ ਥਾਂ ਥਾਂ ਤੇ ਫਿਰ ਥੁੱਕਦੇ ਫਿਰਨਾ, ਬਾਬਾ ਕਬੀਰ ਜੀ ਕਹਿੰਦੇ ਇਹ ਚੰਗੀ ਗੱਲ ਨਹੀਂ, ਇਹ ਚੰਗੇ ਇਨਸਾਨਾਂ ਦਾ ਕੰਮ ਨਹੀਂ। ਸੋ ਐਸੇ ਕੰਮਾਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।